ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ। ਦੋ ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ।
ਸ਼ੈਰੀ ਕਲਸੀ ਜਿੰਦਾਬਾਦ! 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 ਸ਼ੈਰੀ ਕਲਸੀ ਜਿੰਦਾਬਾਦ!
ਸਾਡੇ ਭਰਾਓ,
ਸ਼ੈਰੀ ਕਲਸੀ, ਸ਼ੈਰੀ ਕਲਸੀ।
ਅੱਗੇ ਅੱਗੇ ਤੇ ਮੈਂ ਸੀ, ਅੱਗੇ ਮੈਂ ਇੱਕ ਸੀਗਾ, ਇੱਕ ਸ਼ੈਰੀ ਕਲਸੀ ਮੇਰੇ ਨਾਲ ਆ ਗਿਆ। ਹੁਣ ਆਪਾਂ ਗਿਆਰਾਂ ਹੋ ਗਏ, ਇੱਕ ਤੇ ਇੱਕ ਗਿਆਰਾਂ ਹੋ ਗਏ ਆ, ਠੀਕ ਹੈ ਨਾ? ਹੁਣ ਮੇਰੇ ਨਾਲੋਂ ਨੌਜਵਾਨ, ਮੈਂ ਤਾਂ ਥੋੜਾ ਬੁੱਢਾ ਲੱਗਦਾ ਤੁਹਾਡੇ ਤੋਂ, ਉਹ ਨੌਜਵਾਨ ਹੈ, ਪਰ ਇਹ ਵੀ ਸਪੀਡ ਮੇਰੀ ਵੀ ਹੁੰਦੀ ਆ ਤੇ ਮੈਂ ਕਰਨੀ ਆ ਨਾ ਕਿ ਮੇਰੀ ਲੜਨੀ ਆ, ਸ਼ੈਰੀ ਕਲਸੀ ਦੀ ਲੜਨੀ ਆ। ਤੇ ਕੱਲੇ ਕੱਲੇ ਬੰਦੇ ਦਾ ਪਿੰਡ 'ਚ ਰਿਜ਼ਲਟ ਬਣਨਾ ਜੇ। ਮੇਰੇ ਕੋਲ ਗੱਡੀਆਂ ਭਜਾਉਣ ਦਾ ਕੋਈ ਫਾਇਦਾ ਨਹੀਂ। ਖਲੋ ਕੇ ਗੱਲ ਕਰਨ ਲੱਗਾ। ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ। ਮੈਂ ਦੋ ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ, ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ ਹੋਵੇ, ਉਹ ਵੀ ਕਰਕੇ ਵਿਖਾਊਂਗਾ। ਆ ਤਾਂ ਹੀ ਮੈਂ ਬੋਲਣ ਡਿਆ ਨਾ, live ਚਲਾਉਣ ਡਿਆ ਨਾ, ਮੈਂ ਤਾਂ ਬੋਲਣ ਡਿਆ ਕਿ ਉਹ ਜਿਹੜੇ ਘਰਾਂ 'ਚ ਬੈਠੇ ਉਹ ਵੀ ਸੁਣ ਲੈਣ ਮੇਰੀ ਗੱਲ।
ਸਰਦਾਰ ਸਾਹਿਬ।
ਮੈਂ ਹਰ ਵਾਰੀ ਕਹਿਣਾ ਕਿ ਜਿਹੜੀ ਭਾਜੀ ਇਹਨਾਂ ਮੈਨੂੰ ਬਾਈ ਸੌ ਵੀਹ ਸੌ ਬਾਈ ਚ ਪਾਈ ਆ, ਸਮਾਂ ਆ ਗਿਆ।